ਉਹ ਅੰਤ ਅੰਤ ਏਵੰ ਦਸੋ ਦਿਸ਼ੋ ਰਖੇ ਵਾਸੁਦੇਵ ਜਨਾ ਅਪੰਤੁ ਭੂਤਾਨੀ ਪਿਸ਼ਾਚਾਨੀ ਸਰਵੇਸ਼ਾਂ ਵਿਰੋਧਨ ਪੂਜਾ ਕਰਮ ਸਮਾਰਪ। ਹੁਣ ਆਪਣੇ ਆਪਣੇ ਗੁਰੂ ਤਾਂ ਹਰੇਕ ਨੇ ਧਾਰੇ ਹੋਣੇ ਆ, ਤਾਂ ਜਿਹੜੇ ਜਿਹੜੇ ਗੁਰੂ ਆ ਤਾਂ ਠੀਕ ਆ, ਜੇ ਗੁਰੂ ਨਹੀਂ ਹੈ ਤਾਂ ਆਪਣੇ ਮਾਤਾ ਪਿਤਾ ਦਾ ਧਿਆਨ ਕਰੋ, ਮਾਤਾ ਪਿਤਾ ਹੀ ਗੁਰੂ ਹੁੰਦੇ। ਜੇ ਗੁਰੂ ਧਾਰੇ ਹੋਏ ਆ ਤਾਂ ਠੀਕ ਆ, ਉਹਨਾਂ ਨੂੰ ਨਮਸਕਾਰ ਕਰੋ ਕਿ ਗੁਰੂ ਜੀ ਮਹਾਰਾਜ ਅਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਆ, ਤਾਂ ਤੁਹਾਡਾ ਆਸ਼ੀਰਵਾਦ ਜ਼ਰੂਰ ਹੈ। ਜੋ ਗੁਰੂ ਆਗਿਆ ਦੇ ਬਗੈਰ ਕਰੀਏ ਤਾਂ ਉਹਦਾ ਫਲ ਨਹੀਂ ਹੈ। ਜਿਹੜਾ ਕਰਨ ਸੀਗਾ ਉਹ ਅਰਜੁਨ ਨਾਲੋਂ ਬੜਾ ਸੀਗਾ, ਲੇਕਿਨ ਗੁਰੂ ਦੇ ਸ਼ਰਾਪ ਨਹੀਂ ਉਹ ਮਾਰਦਾ। ਤਾਂ ਗੁਰੂ ਦੀ ਕਿਰਪਾ ਜ਼ਰੂਰੀ ਚਾਹੀਦੀ ਹੈ। ਤਾਂ ਇਸ ਕਰਕੇ ਗੁਰੂ ਮਹਾਰਾਜ ਦਾ ਧਿਆਨ ਕਰੋ ਕਿ ਮਹਾਰਾਜ ਗੁਰੂ ਜੀ ਅਸੀਂ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ, ਤਾਂ ਮਹਾਰਾਜ ਸਾਡੇ ਨਿਰਵਿਘਨ ਸਾਰੇ ਦੀ ਇੱਜ਼ਤ ਵਧੀਆ ਰਹੇ। ਔਰ
ਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ A V ਅਠਾਰਾਂ ਨਿਊਜ਼ ਤੋਂ। ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਜੀ, ਕੱਲ ਰਕਸ਼ਾ ਬੰਧਨ ਤੋਂ ਸਾਡੇ ਦੇਸ਼ ਦੇ ਵਿੱਚ ਧਾਰਮਿਕ ਤਿਉਹਾਰਾਂ ਦਾ ਸ਼ੁਭ ਆਰੰਭ ਹੈ ਜਿਹੜਾ ਹੋ ਚੁੱਕਿਆ ਵੈ, ਜਿਹਨੂੰ ਲੈ ਕੇ ਜਿੱਥੇ ਸਾਡਾ ਪੂਰਾ ਦੇਸ਼ ਪੂਰੇ ਉਤਸ਼ਾਹ ਦੇ ਵਿੱਚ ਹੈ, ਪੂਰੀ ਸ਼ਰਧਾ ਦੇ ਵਿੱਚ ਹੈ, ਉੱਥੇ ਸਾਡੇ ਖੰਨੇ ਸ਼ਹਿਰ ਦੇ ਵਿੱਚ ਵੀ ਇਸ ਚੀਜ਼ ਨੂੰ ਪੂਰੀ ਆਪਣੇ ਧਾਰਮਿਕ ਰੀਤੀ ਰਿਵਾਜਾਂ ਨਾਲ, ਮੁੱਲਿਆਵਾਂ ਨਾਲ, ਸ਼ਰਧਾ ਨਾਲ ਤੇ ਪੂਜਾ ਅਰਚਨਾ ਦੇ ਨਾਲ ਹੀ ਸ਼ੁਰੂਆਤ ਹੋਈ। ਉਸੇ ਲੜੀ ਤਹਿਤ ਅੱਜ A V ਅਠਾਰਾਂ ਦੀ ਟੀਮ ਖੰਨੇ ਦੇ ਪ੍ਰਾਚੀਨ ਪ੍ਰਸਿੱਧ ਮੰਦਿਰ ਹਲਟੀ ਵਾਲੇ ਮੰਦਿਰ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੀ ਜਿਹੜੀ ਵਿਜੇ ਦਸ਼ਮੀ ਕਮੇਟੀ ਹੈ ਉਹਦੇ ਵੱਲੋਂ ਇੱਕ ਉਪਰਾਲਾ ਵਿੱਢਿਆ ਗਿਆ, ਜਿਹੜੀ ਕਿ ਝੰਡਾ ਰਸਮ ਹੈ ਉਹ ਸ਼ੁਰੂਆਤ ਹੈ, ਜਿਹੜਾ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸ਼ੁਭ ਆਗਾਜ਼ ਹੈ। ਉਹਦਾ ਜਿਹੜਾ ਓਪਨਿੰਗ ਹੈ ਜਾਂ ਜਿਹੜੀ ਉਹ ਚੀਜ਼ ਦੀ ਸਟਾਰਟਿੰਗ ਹੈ, ਉਹ ਸਾਡੇ ਮਾਨਯੋਗ ਸਾਬਕਾ ਕੈਬਨਿਟ ਮੰਤਰੀ ਤੇ ਖੰਨੇ ਸ਼ਹਿਰ ਤੋਂ ਵਿਧਾਇਕ ਰਹੇ ਗੁਰਕੀਰਤ ਸਿੰਘ ਕੋਟਲੀ ਜੀ ਦੁਆਰਾ ਕੀਤੀ ਗਈ ਹੈ। ਆਓ ਜਾਣਦੇ ਹਾਂ ਉਹਨਾਂ ਤੋਂ ਕਿ ਇਹ ਚੀਜ਼ ਦਾ ਸਾਰਾ ਕ੍ਰਾਈਟੇਰੀਆ ਕੀ ਹੈ। ਪਹਿਲਾਂ ਤਾਂ sir, welcome to our channel. Sir, ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਦੇਸ਼ ਦੇ ਵਿੱਚ ਜੀ ਧਾਰਮਿਕ ਤਿਉਹਾਰਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਅੱਜ ਜਿਹੜਾ ਹਲਟੀ ਵਾਲੇ ਮੰਦਿਰ ਦੇ ਵਿੱਚ ਸਰ ਝੰਡਾ ਰਸਮ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸ਼੍ਰੀ ਵਿਜੇ ਦਸ਼ਮੀ ਮਹੋਤਸਵ ਕਮੇਟੀ KHANNA ਵੱਲੋਂ ਅੱਜ ਝੰਡੇ ਦੀ ਰਸਮ ਜਿਹੜੀ ਆ ਉਹ ਉਹਦੀ ਸ਼ੁਰੂਆਤ ਹੋਈ ਹੈ ਦੁਸਹਿਰੇ ਦੇ ਬਹੁਤ ਹੀ ਪਾਵਨ ਤਿਉਹਾਰ ਦੇ ਉੱਤੇ। ਤੋਂ ਅੱਜ ਤੇ ਜਿਹੜਾ ਹੈਗਾ ਇਹ ਰਸਮ ਜਿਹੜੀ ਆ ਉਹ ਇੱਕ ਆਗਾਜ਼ ਹੁੰਦਾ ਕਿ ਆਉਣ ਵਾਲੇ ਦਿਨਾਂ ਦੇ ਅੰਦਰ ਦੁਸਹਿਰਾ ਜਿਹੜਾ ਵਾ ਖੰਨੇ ਸ਼ਹਿਰ ਦੇ ਵਿੱਚ ਬੜੀ ਧੂਮ-ਧਾਮ ਦੇ ਨਾਲ, ਬੜੇ ਉਤਸ਼ਾਹ ਦੇ ਨਾਲ, ਬੜੀ ਸ਼ਰਧਾ ਦੇ ਨਾਲ ਮਨਾਇਆ ਜਾਵੇਗਾ। ਔਰ ਮੈਂ ਸਾਰੇ ਹੀ ਜਿੰਨੇ ਵੀ ਸ਼੍ਰੀ ਵਿਜੇ ਦਸ਼ਮੀ ਮਹੋਤਸਵ ਕਮੇਟੀ ਹੈ ਉਹਨਾਂ ਨੂੰ ਦੇ ਮੈਂਬਰਾਂ ਨੂੰ ਮੁਬਾਰਕਬਾਦ ਦਿੰਦਾ ਔਰ ਉਹਨਾਂ ਨੂੰ ਇਹੀ ਪਰਮਾਤਮਾ ਕੋਲ ਦੁਆ ਕਰਦੇ ਹਾਂ ਕਿ ਇਹ ਜਿਹੜਾ ਤਿਉਹਾਰ ਆ ਸਾਡਾ, ਜਿਹੜਾ ਸਾਰਿਆਂ ਦਾ ਸਾਂਝਾ ਤਿਉਹਾਰ ਆ, ਉਸ ਨੂੰ ਵਧੀਆ ਤਰੀਕੇ ਨਾਲ ਮਨਾਉਣ ਦਾ ਪਰਮਾਤਮਾ ਬਲ ਬਖਸ਼ੇ, ਉਹਨਾਂ ਨੂੰ ਸ਼ਕਤੀ ਬਖਸ਼ੇ ਔਰ ਇਹ ਨਿਰਵਿਘਨ ਅਮਨ ਸ਼ਾਂਤੀ ਦੇ ਨਾਲ ਇਹ ਜਿਹੜਾ ਸਾਡਾ ਇਹ ਤਿਉਹਾਰ ਆ ਉਹ ਜਿਹੜਾ ਸੰਪੰਨ ਹੋਵੇ। ਸੋ ਅੱਜ ਇਹਦੀ ਸ਼ੁਰੂਆਤ ਹੋਈ ਹੈ। ਮੈਂ ਅੱਜ ਖਾਸ ਤੌਰ ਤੇ ਸਾਰੇ ਹੀ ਮੈਂਬਰਾਂ ਨੂੰ ਮੁਬਾਰਕਬਾਦ ਦੇਣ ਲਈ ਇੱਥੇ ਪਹੁੰਚੇ ਹਾਂ।
ਬਹੁਤ ਵਧੀਆ ਸਰ ਨੇ ਗੱਲ ਦੱਸੀ ਹੈ। ਸਰ, ਇਸ ਵਾਰੀ ਸ਼ਹਿਰ ਦੇ ਵਿੱਚ ਇੱਕ ਬਹੁਤ ਵਧੀਆ ਮਾਹੌਲ ਚੱਲਿਆ ਹੋਇਆ ਸਨਾਤਨੀ ਭਰਾਵਾਂ ਵੱਲੋਂ। ਸਨਾਤਨੀ ਕਿ ਆਪਣਾ ਭਾਈਚਾਰਾ ਹੀ ਮੇਨ ਆਪਣਾ ਰੂਟ ਕਨਾਲ ਹੈ, ਆਪਣੀ ਮਜ਼ਬੂਤੀ ਹੈ। ਸਰ, ਉਹਨਾਂ ਦਾ ਕਹਿਣਾ ਵਾ ਕਿ ਜਿਹੜੇ ਸਿੰਗਰ, ਜੋ ਸਿੰਗਰ ਲੱਗਦੇ ਨੇ ਮੇਨ ਦੁਸ਼ਹਿਰੇ ਦੇ ਉਤਸਵ ਦੇ ਉੱਤੇ, ਵੀ ਇਹ ਕੋਈ ਮੇਲਾ ਤਾਂ ਹੈ ਨਹੀਂ ਗਾ, ਇਹ ਉਤਸਵ ਹੈ, ਇੱਕ ਧਾਰਮਿਕ ਉਤਸਵ ਹੈ। ਤਾਂ ਸਰ, ਤੁਹਾਡੀ ਜਿਹੜੀ ਵਿਜੇ ਦਸ਼ਮੀ ਮਹੋਤਸਵ ਕਮੇਟੀ ਹੈ, ਇਹਦੇ ਵੱਲੋਂ ਕੋਈ ਇਨੀਸ਼ੀਏਟਿਵ ਲਿੱਤਾ ਗਿਆ ਕਿ ਕਿਉਂ ਨਾ ਧਾਰਮਿਕ ਪ੍ਰਚਾਰਕ, ਕੋਈ ਧਾਰਮਿਕ ਜਿਹੜੇ ਬੁੱਧੀਜੀਵੀ ਨੇ, ਇੰਟੈਲੈਕਚੁਅਲਸ ਨੇ, ਉਹ ਆ ਕੇ ਸਟੇਜਾਂ ਦੇ ਉੱਤੇ ਲੋਕਾਂ ਨੂੰ ਸਨਾਤਨ ਦੇ ਬਾਰੇ ਜਾਗਰੂਕ ਕਰਨ? ਤਾਂ ਸਰ, ਇਹੋ ਜਿਹਾ ਕੁਝ ਪਲਾਨ ਹੈ ਜਿਹਨੂੰ ਕਿ ਇਸ ਵਾਰੀ ਐਡ ਔਨ ਕੀਤਾ ਜਾ ਰਿਹਾ ਹੈ?
ਦੇਖੋ, ਹਾਲੇ ਕਿਉਂਕਿ ਤੁਸੀਂ ਮੈਨੂੰ ਇਹ ਗੱਲ ਦੱਸੀ ਹੈ ਔਰ ਕਿਉਂਕਿ ਹਜੇ ਤਿਉਹਾਰਾਂ ਦੀ ਸ਼ੁਰੂਆਤ ਹੋਈ ਹੈ, ਆਗਾਜ਼ ਹੋਇਆ, ਤੋ ਇਸ ਦੇ ਨਾਲ ਅਗਰ ਕੋਈ ਇਸ ਤਰ੍ਹਾਂ ਦੀ ਕੋਈ ਗੱਲ ਕੋਈ ਜ਼ਿੰਮੇਵਾਰ ਕਿਸੇ ਧਿਰ ਵੱਲੋਂ ਆਈ ਹੈ ਤਾਂ ਜ਼ਰੂਰ ਇਹ 'ਤੇ ਵਿਚਾਰ ਮੈਂ ਸਮਝਦਾ ਕਮੇਟੀ ਕਰੇਗੀ ਔਰ ਜੋ ਵੀ ਫੈਸਲਾ ਹੋਏਗਾ ਉਹ ਸਾਰਿਆਂ ਨੂੰ ਸਰਬ ਪ੍ਰਵਾਨਿਤ ਹੋਏਗਾ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਜੋ ਸ਼ਹਿਰ ਦੀ, ਜੋ ਸਨਾਤਨੀਆਂ ਦੀ, ਜੋ ਦੇਸ਼ ਵਾਸੀਆਂ ਦੀ ਮੰਗ ਹੋਊਗੀ, ਸਾਡੀ ਜਿਹੜੀ ਕਮੇਟੀ ਹੈ ਉਸ ਤੇ ਖਰਾ ਉਤਰੂਗੀ। ਸਰ, ਇਸ ਵਾਰੀ ਜਿਹੜੀ ਬਾਡੀ ਹੈ ਜਾਂ ਇਸ ਵਾਰੀ ਦਾ ਜਿਹੜਾ ਸਿਸਟਮ ਹੈ ਸਰ, ਕੀ ਜਿਵੇਂ ਖੰਨੇ ਦੇ ਵਿੱਚ ਇਹ ਦੂਸਰਾ ਦੁਸ਼ਹਿਰਾ ਹੋ ਜਾਣਾ ਵਾ, ਚਲੋ ਸ਼ਹਿਰ ਬਹੁਤ ਬੜਾ ਹੋ ਰਿਹਾ ਵਾ ਸਰ, ਕਈ ਲੋਕ ਉਹਨੂੰ ਸਿਆਸਤ ਨਾਲ ਵੀ ਜੋੜ ਕੇ ਦੇਖਦੇ ਨੇ, ਬਟ ਕਈ ਲੋਕ ਨੇ ਇਸ ਚੀਜ਼ 'ਚ ਨੇ ਕਿ ਨਹੀਂ, ਸਾਡਾ ਸਨਾਤਨੀ ਪ੍ਰਚਾਰ ਵੀ ਹੁੰਦਾ ਇਸ ਚੀਜ਼ ਦੇ ਨਾਲ, ਜਿਹੜੀ ਕਿ ਬਹੁਤ ਵਧੀਆ ਗੱਲ ਹੈ। ਤਾਂ ਸਰ, ਜਿਹੜੀ ਬਾਡੀ ਹੈ ਪਿਛਲੀ ਵਾਰ ਦੀ ਸੀ, ਕੀ ਉਹ ਸੇਮ ਹੈ ਕਿ ਇਸ ਵਾਰੀ ਜਿਹੜੀ ਸਿਲੈਕਟਿਵ ਬਾਡੀ ਹੈ ਜਾਂ ਜਿਹੜੇ ਇਲੈਕਟਿਡ ਮੈਂਬਰਸ ਨੇ ਉਹਨਾਂ 'ਚ ਕੋਈ ਤਬਦੀਲੀ ਹੋਣ ਜਾ ਰਹੀ ਹੈ?
ਨਹੀਂ, ਜਿਹੜੀ ਤਾਂ ਇਹ ਨੌ ਹੈਗਾ ਉਹ ਤਾਂ ਸੇਮ ਕਮੇਟੀ ਹੈ ਔਰ ਇਹਦੇ 'ਚ ਕੋਈ ਅਹੁਦੇਦਾਰੀਆਂ ਤਬਦੀਲ ਹੁੰਦੀਆਂ ਨੇ, ਉਹ ਸਾਰਿਆਂ ਨੇ ਬੈਠ ਕੇ ਕਰਨਾ ਹੁੰਦਾ। ਇਹ ਜਿਹੜਾ ਪ੍ਰੈਰੋਗੇਟਿਵ ਆ ਉਹ ਸਾਰੇ ਮੈਂਬਰਸ ਦਾ ਵਾ। ਜਦੋਂ ਮੈਂਬਰ ਸਾਰੇ ਇਕੱਠੇ ਬੈਠਣਗੇ ਔਰ ਉਹ ਆਪਣਾ ਜਿਹੜੇ ਵੀ ਅਹੁਦੇਦਾਰ ਨੇ ਉਹਨਾਂ ਨੂੰ ਉਹਦਾ ਚੁਣਾਵ ਕਰਨਗੇ ਔਰ ਜਿਹਨੂੰ ਵੀ ਉਹ ਅੱਗੇ ਜ਼ਿੰਮੇਵਾਰੀ ਦੇਣਗੇ ਉਹ ਹਮੇਸ਼ਾ ਦੀ ਤਰ੍ਹਾਂ ਜਿਵੇਂ ਅੱਗੇ ਬਖੂਬ ਜਿਹੜੀਆਂ ਜ਼ਿੰਮੇਵਾਰੀਆਂ ਹਰ ਬੰਦਾ ਜਦੋਂ ਉਹਨੂੰ ਕੋਈ ਅਹੁਦਾ ਦਿੱਤਾ ਜਾਂਦਾ ਉਹਨੂੰ ਨਿਭਾਉਂਦੇ ਨੇ, ਇਸ ਵਾਰ ਵੀ ਇਸੇ ਤਰ੍ਹਾਂ ਹੋਏਗਾ। ਔਰ ਜਿਹੜਾ ਸ਼ਹਿਰ ਦਾ ਜਿਹੜਾ ਇਹ ਬਹੁਤ ਵੱਡਾ ਤਿਉਹਾਰ ਆ ਸਾਡਾ ਖੰਨੇ ਦੇ ਵਿੱਚ ਵੱਡੇ ਪੱਧਰ 'ਤੇ ਮਨਾਇਆ ਜਾਂਦਾ, ਉਸ ਨੂੰ ਵਧੀਆ ਤਰੀਕੇ ਨਾਲ ਇਹ ਮਨਾਉਣ, ਇਸ ਗੱਲ ਦੇ ਲਈ ਇਹਨਾਂ ਨੂੰ ਮੈਂ ਦਿਲੀ ਮੁਬਾਰਕਬਾਦ ਦਿੰਦਾ।
Thank you very much ਜੀ। ਜਿਵੇਂ ਸਰ ਨੇ ਕਿਹਾ ਵਾ ਕਿ ਤਿਉਹਾਰ ਦੀ ਜਿਹੜੀ ਭਵਿਅਤਾ ਹੈ, ਜੋ ਸਨਾਤਨ ਦੀ ਭਵਿਅਤਾ ਹੈ, ਉਹਦੇ ਨਾਲ ਕੋਈ ਕੰਪਰੋਮਾਈਜ਼ ਨਹੀਂ ਹੋਊਗਾ, ਸਗੋਂ ਇੱਕ ਸਟੈਪ ਅੱਗੇ ਹੀ ਹੋ ਕੇ ਵਧਾਇਆ ਜਾਊਗਾ ਤੇ ਮਨਾਇਆ ਜਾਊਗਾ। ਆਓ ਦੇਖਦੇ ਹਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ KHANNA ਵਾ, ਖੰਨੇ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹ ਸਨਾਤਨ ਦੇ ਇਸ ਪਾਵਨ ਤਿਉਹਾਰ ਨੂੰ ਕਿਸ ਰੂਪ 'ਚ ਮਨਾਉਂਦੀਆਂ ਨੇ। Thank you ਜੀ, thank you very much.